ਕੌਡੀ, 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 ਕੌਡੀ।
तो राम राम भाई साहब, तो 24 मार्च ने पिंडवार का बहुत बढ़िया कबड्डी टूर्नामेंट होने जा रहा है। माहला सुक्खे माहले वालों सारे खुले सद्दे, सारे वीर पहुंचो ते टूर्नामेंट की रौनक बढ़ाओ।
ਗੱਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਦੁੱਲਾ ਬੱਗਾ ਪਿੰਡ। 24 ਮਾਰਚ ਨੂੰ ਪਿੰਡ ਮਾਹਲਾ ਨੇੜੇ ਗੁਰਾਇਆ ਦੇ ਵਿੱਚ ਕਬੱਡੀ ਕੱਪ ਹੋਣ ਜਾ ਰਿਹਾ, ਜੋ ਕਿ ਪਹਿਲਾ ਪ੍ਰਾਈਜ਼ 1 ਲੱਖ, ਦੂਜਾ ਪ੍ਰਾਈਜ਼ 75,000। ਸਾਰਿਆਂ ਨੂੰ ਬੇਨਤੀ ਕਰਦੇ ਹੁੰਮ ਹੁਮਾ ਕੇ ਪਹੁੰਚੋ 24 ਮਾਰਚ, ਮਾਹਲਾ ਪਿੰਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਲਤਾਨ। 24 ਮਾਰਚ ਨੂੰ ਪਿੰਡ ਮਾਹਲਾ ਨੇੜੇ ਗੁਰਾਇਆਂ ਦੇ ਆਪਣੇ ਸੁੱਖੇ ਭਰਾ ਹੋਣੀਂ ਕਬੱਡੀ ਕੱਪ ਕਰਾਉਣ ਜਾ ਰਹੇ ਹਨ। ਸਾਰੇ ਦਰਸ਼ਕ ਵੀਰਾਂ ਤੇ ਪਲੇਅਰਾਂ ਨੂੰ ਬੇਨਤੀ ਕਰਦਾ ਕਿ ਜਰੂਰ ਪਹੁੰਚਿਓ। ਬਹੁਤ ਸੋਹਣਾ ਟੂਰਨਾਮੈਂਟ ਹੋਣਾ, ਜਿਹਦਾ ਪਹਿਲਾ ਪ੍ਰਾਈਜ਼ ਲੱਖ, ਦੂਜਾ 75,000, ਬੈਸਟ ਰੇਡਰ ਤੇ ਜਾਫੀ ਨੂੰ 51-51 ਹਜ਼ਾਰ ਦਿੱਤਾ ਜੀ।
ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਕਬੱਡੀ ਪਲੇਅਰ ਵਾਹਿਗੁਰੂ ਸੀਚਲ। ਦੱਸਣਾ ਸੀਗਾ ਵੀ 24 ਮਾਰਚ ਨੂੰ ਮਾਹਲਾ ਗੁਰਾਇਆ ਜਲੰਧਰ 'ਚ ਬਹੁਤ ਵਧੀਆ ਆਪਣੇ ਵੀਰ ਕਬੱਡੀ ਕੱਪ ਕਰਾ ਰਹੇ ਨੇ। ਹੁੰਮ ਹੁਮਾ ਕੇ ਪਹੁੰਚੋ, ਮੇਲੇ ਦੀ ਰੌਣਕ ਵਧਾਓ। ਤਿੰਨ ਖਿਡਾਰੀ ਬਾਹਰੋਂ, ਲੱਖ 75, ਬੈਸਟਾਂ ਨੂੰ 51-51 ਹਜ਼ਾਰ। ਹੁੰਮ ਹੁਮਾ ਕੇ ਪਹੁੰਚੋ, ਮੇਲੇ ਦੀ ਰੌਣਕ ਵਧਾਓ। ਧੰਨਵਾਦ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ। ਮੈਂ ਤੁਹਾਡਾ ਆਪਣਾ ਜੋਤਾ ਮਹਿੰਦਾਲ। 24 ਮਾਰਚ ਨੂੰ ਮਾਹਲਾ ਨੇੜੇ ਗੁਰਾਇਆ, ਜ਼ਿਲ੍ਹਾ ਜਲੰਧਰ, ਬਹੁਤ ਹੀ ਤਗੜੇ ਕਬੱਡੀ ਦੇ ਮੈਚ ਹੋਣ ਜਾ ਰਹੇ ਆ, ਜਿੱਥੇ ਤਿੰਨ ਬੰਦੇ ਬਾਹਰੋਂ, ਲੱਖ 75 ਇਨਾਮ ਆ, ਬੈਸਟਾਂ ਨੂੰ 51-51 ਹਜ਼ਾਰ ਆ। ਆਪਣੇ ਸੁੱਖੇ ਮਾਹਲੇ ਭਰਾ ਵੱਲੋਂ ਖੁੱਲ੍ਹੇ ਸੱਦੇ ਆ। ਸਾਰੇ ਮੇਰੇ ਵੀਰਾਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਧੰਨਵਾਦ ਜੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।